ਇੰਨਾ ਆਪਾਂ ਨੇ ਪੁਲਿਸ ਵਾਲਿਆਂ ਨੂੰ ਰੋਕਿਆ ਸੀਗਾ ਜੀ। ਨਮਸਕਾਰ ਸਰ ਜੀ। ਨਮਸਕਾਰ, ਠੀਕ ਹੋ ਜੀ? ਠੀਕ ਹੋ? ਆ ਅੱਛਾ,
Fine, fine, fine.
Okay okay, thank you sir. ਤੇ ਇਹਨਾਂ ਨੇ ਆਪਾਂ ਨੂੰ ਰੋਕਿਆ ਸੀਗਾ ਜੀ ਤੇ ਵਧੀਆ ਆਪਣੇ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਸੀ। ਤਿੰਨ ਅਫਸਰ ਸਾਹਿਬਾਨ ਜਿਹੜੇ ਉਹ ਸਾਹਮਣੇ ਖੜੇ ਹੋਏ ਆ ਤੇ ਆਪਣੇ ਕਹਿੰਦੇ ਜੂਸ ਪੀ ਕੇ ਜਾਇਓ ਤੁਸੀਂ ਜ਼ਰੂਰ। ਜੂਸ ਪਤਾ ਨਹੀਂ ਕਾਹਦਾ ਗਾ, ਪਰ ਪੀ ਕੇ ਜ਼ਰੂਰ ਜਾਵਾਂਗੇ ਕਿਉਂਕਿ ਪੰਜ ਨਵੰਬਰ ਦਿਨ ਹੈਗਾ ਜੀ ਅੱਜ ਬੁੱਧਵਾਰ ਤੇ ਸਾਲ ਦੋ ਹਜ਼ਾਰ ਪੱਚੀ। ਰਾਤ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਆਪਾਂ ਪੈਟਰੋਲ ਪੰਪ ਤੇ ਪਏ ਆ ਜੀ। ਤੇ ਇਹ ਜਿਹੜੀ ਜਗ੍ਹਾ ਹੈਗੀ ਆ ਇਹਦਾ ਨਾਮ ਹੈਗਾ ਗਰਜਾਵਲੀ। ਗਰਜਾਵਲੀ ਇਸ ਜਗ੍ਹਾ ਦਾ ਨਾਮ ਆ ਤੇ ਸਾਇਨਗੁੜੀ ਇਹਨੂੰ ਜਿਹੜਾ ਜ਼ਿਲ੍ਹਾ ਪੈਂਦਾ ਹੈਗਾ, ਡਿਸਟ੍ਰਿਕਟ ਪੈਂਦਾ ਹੈਗਾ। ਤੇ ਉਹ ਪਿਛਲੇ ਪਾਸੇ ਆਪਾਂ ਮੈਟ ਜੇ ਵਿਛਾ ਲਏ ਸੀਗੇ ਤੇ ਉੱਥੇ ਆਪਾਂ ਜਿਹੜੀ ਪਿਛਲੀ ਰਾਤ ਕੱਟੀ ਆ, ਵਧੀਆ ਆਪਣੀ ਰਾਤ ਲੰਘ ਗਈ ਜੀ। ਤੇ ਸਮਾਨ ਸਮੂਨ ਇਕੱਠਾ ਕਰਨਾ ਸੀ, ਸਮਾਨ ਸਮੂਨ ਇਕੱਠਾ ਕਰਕੇ ਬੰਨ੍ਹ ਲਿਆ ਤੇ ਚੱਲਣ ਦੀ ਤਿਆਰੀ ਚ ਆ ਜੀ। ਤੇ ਬਿੱਟੂ ਭਾਈ ਜੀ ਵੀ ਉਹ ਖੜੇ ਹੋਏ ਆਪਣੇ ਚੌਧਰੀ ਸਾਹਿਬ ਜੀ। ਤੇ ਤੇ ਇਹ ਵਾਲਾ ਭਾਈ ਆਪਣਾ ਜਿਹੜਾ ਰਾਤ ਵਾਲਾ ਥਾਂ ਸੀਗਾ, ਇੱਥੇ ਰਾਤ ਆਪਾਂ ਪਏ ਸੀਗੇ। ਤੇ ਸਾਹਮਣੇ ਪਾਣੀ ਪੂਣੀ ਸੀਗਾ। ਇਧਰਲੇ ਪਾਸੇ ਆਪਾਂ ਪਾਵਰ ਪੂਵਰ ਬੈਂਕ ਜਿਹੜੇ ਚਾਰਜ ਲਾਤੇ ਸੀਗੇ। ਤੇ ਚਲੋ ਚੱਲਦੇ ਆਂ ਜੀ ਆਪਾਂ ਆਪਣੇ ਸਫ਼ਰਾਂ ਤੇ। ਚਾਰ ਪੰਜ ਕਿਲੋਮੀਟਰ ਦਾ ਸਫ਼ਰ ਜਿਹੜਾ ਆਪਾਂ ਕੱਢ ਕੇ ਤੇ ਹੁਣ ਢਾਬੇ ਤੇ ਆ ਰੁਕੇ ਆਂ ਜੀ। ਤੇ ਢਾਬੇ ਤੋਂ ਬਿੱਟੂ ਬਾਈ ਜੀ ਉਹਨਾਂ ਨੇ ਡੋਸਾ ਖਾਣਾ ਸੀ, ਕਹਿੰਦੇ ਭੁੱਖ ਲੱਗੀ ਪਈ ਆ ਤੇ ਡੋਸਾ ਖਾ ਲਈਏ। ਤੇ ਹਲਕਾ ਫੁਲਕਾ ਕਹਿ ਕੇ ਕਹਿੰਦੇ ਆ ਫੇਰ ਹੀ ਜਿਹੜਾ ਸਾਈਕਲ ਚੱਲੂਗਾ। ਤੇ ਆਪਣਾ ਜੇ ਖਾਣ ਦਾ ਚਿੱਤ ਨਹੀਂ ਹੋਇਆ, ਆਪਾਂ ਕੱਲੀ ਚਾਹ ਹੀ ਪੀਵਾਂਗੇ ਹਜੇ ਜੀ। ਚਾਹ ਪੀ ਕੇ ਤੇ ਫੇਰ ਕੁਛ ਅੱਗੇ ਜਾ ਕੇ ਖਾਣ ਪੀਣ ਦੀ ਦੇਖਭਾਲ ਕਰਾਂਗੇ, ਕੋਈ ਵਧੀਆ ਜਿਹਾ ਆਪਾਂ ਨੂੰ ਖਾਣ ਪੀਣ ਮਿਲ ਜੇ ਜਿਹੜਾ। ਤੇ ਇਹਦੇ ਨਾਲ ਹੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਦੀਆਂ ਜੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਅੱਜ ਦਾ ਜਿਹੜਾ ਦਿਨ ਹੈ ਬਹੁਤ ਖਾਸ ਦਿਨ ਆ ਆਪਣੇ ਪੰਜਾਬ ਦੇ ਲਈ। ਤੇ ਪੰਜਾਬ ਦੇ ਵਿੱਚ ਅੱਜ ਪੂਰੀ ਧੂਮ-ਧਾਮ ਹੋਊਗੀ। ਰਾਤ ਬਾਰਾਂ ਵਜੇ ਤੋਂ ਬਾਅਦ ਬਾਅਦ ਜਿਹੜੀ ਧੂਮ-ਧਾਮ ਪੂਰੀ ਸ਼ੁਰੂ ਹੋ ਗਈ ਸੀਗੀ ਤੇ ਅੱਜ ਸਾਰਾ ਦਿਨ ਹੀ ਜਿਹੜਾ ਰੌਣਕ ਮੇਲਾ ਹੋਊਗਾ ਜੀ ਪੰਜਾਬ ਦੇ ਵਿੱਚ।
ਤੇ ਖਾ ਲਈਏ ਜੀ ਕੁਝ ਖਾਣਾ ਪੀਣਾ। ਖਾਣਾ ਪੀਣਾ ਉਹਨਾਂ ਨੇ ਖਾ ਲਿਆ ਤੇ ਆਪਾਂ ਚਾਹ ਪੀ ਲਈਏ ਤੇ ਫਿਰ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ। ਤੇ ਅੱਜ ਨਿਸ਼ੂ ਬਾਈ ਨੇ ਭਾਈ ਕਹਿੰਦਾ ਥੋੜਾ ਜਿਹਾ ਜਲਦੀ ਕੰਨਿਆ ਕੁਮਾਰੀ ਜਾਣਾ, ਕਹਿੰਦਾ ਘਰੇ ਕੋਈ ਕੰਮ ਆ ਤੇ ਮੇਰਾ ਜਿਹੜਾ ਟੂਰ ਆ ਇੱਥੇ ਖਤਮ ਹੋ ਜਾਊਗਾ। ਪੁੱਛ ਰਿਹਾ ਜੀ ਵੀ ਚੜਾ ਕੇ ਲੈ ਜਾਣ ਤਾਂ ਫਿਰ ਆਪਾਂ ਸਾਰੀ ਗੱਲਬਾਤ ਬਾਅਦ ਚ ਸਾਂਝੀ ਕਰਦੇ ਆਂ ਜੀ ਨਾਲ ਬੈਠ ਕੇ ਬਾਈ ਦੇ, ਵੀ ਇਹਨਾਂ ਨੇ ਕਿਉਂ ਜਾਣਾਗਾ, ਕੀ ਗੱਲਬਾਤ ਆ, ਉਹ ਆਪਾਂ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ। ਬਹਿ ਗਏ ਆਪਣੇ ਕੋਲ ਨਿਸ਼ੂ ਬਾਈ ਆ ਕੇ ਤੇ ਪੁੱਛ ਲਿਆ ਬਾਈ ਨਿਸ਼ੂ ਬਾਈ ਉਹ ਟਰੱਕ ਵਾਲੇ ਨੂੰ ਪੁੱਛ ਲਿਆ, ਕੀ ਕਹਿੰਦਾ?
ਹਾਂਜੀ ਹਾਂਜੀ। ਪੁੱਛ ਲਿਆ ਜੀ। ਕਹਿੰਦਾ ਬਾਈ ਥੋੜਾ ਥੋੜਾ ਜਿਹਾ ਦੇਖਦੇ ਹਾਂ ਹਾਲੇ ਕੀ ਬਣਦਾ ਹੈਗਾ।
ਦੇਖਦੇ ਆ।
ਉਹ ਜਾ ਰਿਹਾ ਹੁਣ ਇੱਧਰ ਮਨ ਦੇਵਗਨ ਹੁੰਦਾ।
ਤੇ ਬਾਈ ਸਾਰੀ ਗੱਲਬਾਤ ਸਾਂਝੀ ਕਰ ਦਿਓ ਆਪਣੇ ਜਿਹੜੇ ਵੀ ਆਪਣੇ ਚਾਹਣ ਵਾਲੇ ਨੇ ਹਨਾ, ਜਿਹੜੇ ਆਪਾਂ ਨੂੰ ਦੇਖਣ ਵਾਲੇ ਨੇ, ਸਾਰੀ ਸੰਗਤਾਂ, ਉਹਨਾਂ ਨੂੰ ਸਾਰੀ ਗੱਲ ਸਾਂਝੀ ਕਰ ਦਿਓ ਵੀ ਕਿਉਂ ਆਪਾਂ ਘਰੇ ਜਾ ਰਹੇ ਆ ਤੇ ਕੀ ਗੱਲਬਾਤ ਆ ਹਨਾ।
ਦੇਖੋ ਜੀ, ਪਹਿਲੇ ਤਾਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਜੀ, ਤੇ ਉਸ ਤੋਂ ਬਾਅਦ ਅੱਜ ਪ੍ਰਕਾਸ਼ ਪੁਰਬ ਹੈ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਜੀ ਪ੍ਰਕਾਸ਼ ਪੁਰਬ ਦੀਆਂ। ਆਪਣਾ ਗੁਰੂ ਨਾਨਕ ਦੇਵ ਜੀ ਦੀ ਜਯੰਤੀ ਕਹਿ ਦਿੰਦੇ ਹਾਂ, ਗੁਰੂ ਨਾ ਗੁਰਪੁਰਬ ਵੀ ਕਹਿ ਦਿੰਦੇ ਹਾਂ, ਤੇ ਉਹ ਅੱਜ ਹੈਗਾ। ਤੇ ਆਪਾਂ ਹੁਣ ਚੱਲੇ ਆ ਜੀ, ਇੱਕ ਦੂਸਰੇ ਨੂੰ ਅਲਵਿਦਾ ਕਹਿਣ ਲੱਗੇ ਆ। ਅਲਵਿਦਾ ਕਿਉਂ ਕਹਿਣ ਲੱਗੇ ਆ? ਕੁਛ ਘਰ ਦੇ ਕੰਮ ਆ ਗਏ ਹੋਏ ਨੇ। ਕਈ ਵਾਰੀ ਘਰ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਹੈਗੀਆਂ ਭਾਰੀ ਪੈ ਜਾਂਦੀਆਂ ਸਫ਼ਰਾਂ 'ਤੇ, ਤੇ ਸਫ਼ਰਾਂ 'ਤੇ ਭਾਰੀ ਪੈਣੀਆਂ ਸ਼ੁਰੂ ਹੋ ਗਈਆਂ, ਤੇ ਹੁਣ ਜਾਣਾ ਪੈਣਾ ਹੀ ਹੈ ਜੀ, ਕਿਉਂਕਿ ਪਿਛਲੇ ਸੱਤ ਮਹੀਨਿਆਂ ਦੇ ਵਿੱਚ ਜਿਹੜੇ ਹੈਗੇ ਆ, ਮੈਂ ਸੱਤ ਮਹੀਨਿਆਂ ਤੋਂ ਪਿਛਲੇ ਮੈਂ ਜੁਲਾਈ ਦੇ ਵਿੱਚ ਘਰ ਗਿਆ ਸੀਗਾ, ਤੇ ਹੁਣ ਮੈਨੂੰ ਲੱਗਦਾ ਪੰਜ ਛੇ ਮਹੀਨੇ ਹੋ ਗਏ ਘਰ ਗਏ ਨੂੰ। ਤੇ ਹੁਣ ਪਹਿਲੇ ਜਾ ਕੇ ਤਾਂ ਛਿੱਤਰ ਪੈਣਗੇ ਮਾਤਾ ਕੋਲੋਂ, ਤੇ ਉਸ ਤੋਂ ਬਾਅਦ ਗੱਲਾਂ ਬਾਤਾਂ ਹੋਣਗੀਆਂ। ਤੇ ਥੋੜ੍ਹੇ ਜਿਹੇ ਕੰਮ ਹੈਗੇ ਮੈਨੂੰ ਬਾਹਰ ਦੇ ਵੀ, ਥੋੜ੍ਹੇ ਜਿਹੇ ਮੇਰੇ ਪੈਂਡਿੰਗ ਪਏ ਸੀ ਕੰਮ ਥੋੜ੍ਹੇ, ਉਹ ਕੰਮ ਸਾਰੇ ਆਪਾਂ ਨਿਬੇੜ ਲਾਂਗੇ ਫਟਾਫਟ, ਕਿਉਂਕਿ ਉੱਥੇ ਬੜੇ ਲੋਕਾਂ ਨੂੰ ਉਮੀਦਾਂ ਹੈਗੀਆਂ ਪੰਜਾਬ ਦੇ ਵਿੱਚ ਕਿ ਇਹ ਆਏਗਾ ਤਾਂ ਸਾਡਾ ਕੰਮ ਹੋਏਗਾ, ਤੇ ਜਾਣਾ ਪੈਣਾ ਹੀ ਹੈ ਜੀ। ਉਹ ਕੰਮ ਨਿਬੇੜ ਕੇ ਵੈਸੇ ਤਾਂ ਮੈਂ ਚਾਰ ਪੰਜ ਦਿਨ ਛੇ ਦਿਨ 'ਚ ਵਿਹਲਾ ਹੋ ਜਾਣਾ ਸੀਗਾ, ਤੇ ਸੋਚਿਆ ਇਹ ਸੀਗਾ ਮੈਂ ਵਾਪਸ ਆ ਜਾਵਾਂਗਾ, ਪਰ ਇਹਨਾਂ ਨੇ ਉਨੇ ਚਿਰ ਦੇ ਵਿੱਚ ਇਹਨਾਂ ਨੇ ਪੰਜਾਬ ਵਾਲੇ ਸਾਈਕਲ ਖਿੱਚ ਦੇਣੇ ਆ। ਜਿੰਨਾ ਚਿਰ ਨੂੰ ਮੈਂ ਇੱਥੇ ਪਹੁੰਚਣਾ ਪੰਦਰਾਂ ਦਿਨਾਂ ਨੂੰ ਹੋਰ, ਪਹਿਲੇ ਤਾਂ ਜਾਣ ਨੂੰ ਟਾਈਮ ਲੱਗੇਗਾ, ਫਿਰ ਉੱਥੇ ਚਾਰ ਪੰਜ ਦਿਨ ਕੰਮ ਕਰਨ ਨੂੰ ਲੱਗੇਗਾ, ਫਿਰ ਚਾਰ ਪੰਜ ਦਿਨ ਆਉਣ ਨੂੰ ਲੱਗੇਗਾ। ਉਨੇ ਚਿਰ 'ਚ ਇਹਨਾਂ ਨੇ ਪੰਜਾਬ ਵੱਲ ਨੂੰ ਸਾਈਕਲ ਪਾ ਕੇ ਤੇ ਇਹਨਾਂ ਨੇ ਵੀ ਪੰਜਾਬ ਵੱਲ ਆ ਜਾਣਾ, ਫਿਰ ਜਾਣ ਦਾ ਫਾਇਦਾ ਹੋਣਾ ਨੀਗਾ। ਤੇ ਫਿਰ ਇਹੀ ਗੱਲ ਹੈ ਜੀ, ਅੱਜ ਅਲਵਿਦਾ ਕਹਿੰਦੇ ਹਾਂ। ਕੰਨਿਆ ਕੁਮਾਰੀ ਤੋਂ ਪਹਿਲਾਂ ਹੀ ਅਲਵਿਦਾ ਕਹਿ ਰਿਹਾ, ਵੈਸੇ ਤਾਂ ਇੱਥੋਂ ਦੇ ਡੇਢ ਸੌ ਕਿਲੋਮੀਟਰ ਹੀ ਰਹਿੰਦਾ ਕੰਨਿਆ ਕੁਮਾਰੀ, ਤੇ ਫਿਰ ਇਹਨਾਂ ਨੂੰ ਅਲਵਿਦਾ ਕਹਿ ਕੇ ਹੁਣ ਜਾਣਾ ਪੈਣਾ ਜੀ ਪੰਜਾਬ ਵੱਲ। ਤੇ ਮਨ ਤਾਂ ਨਹੀਂ ਕਰਦਾ ਕਹਿਣ ਦਾ, ਕਿਉਂਕਿ ਇੰਨੀ ਦੇਰ ਤੋਂ ਸਾਥ ਰਹੇ ਹਾਂ, ਇਕੱਠੇ ਰਹੇ ਹਾਂ, ਖਾਂਦੇ ਪੀਂਦੇ ਰਹੇ ਹਾਂ ਇਕੱਠੇ ਇੱਕੋ ਥਾਲੀ ਦੇ ਵਿੱਚ। ਕਹਿੰਦੇ ਨਾ ਇੱਕੋ ਥਾਲੀ ਦੇ ਚੱਟੇ ਬੱਟੇ, ਅਸੀਂ ਉਹੀ ਸੀਗੇ। ਤੇ ਨਿੱਕਰਾਂ ਦੇ ਵਿੱਚ ਤਾਂ ਨਹੀਂ ਦੇਖਿਆ ਆਪਾਂ ਇੱਕ ਦੂਸਰੇ ਨੂੰ, ਪਰ ਇਹ ਹੈ ਕਿ ਨਿੱਕਰਾਂ ਵਾਲਾ ਹਿਸਾਬ ਕਿਤਾਬ ਜ਼ਰੂਰ ਆਪਾਂ ਬਣਾ ਲਿਆ।
ਹਾਂ,
ਬਸ ਹੁਣ ਚੱਲਦੇ ਹਾਂ ਜੀ, ਸਾਰਿਆਂ ਨੂੰ ਧੰਨਵਾਦ, ਮਿਲਾਂਗੇ। ਬਾਕੀ ਵਲੋਗ ਦੇਖਦੇ ਰਹੋ, ਵਲੋਗ ਤਾਂ ਆਉਂਦੇ ਰਹਿਣਗੇ ਜੀ। ਦੋ ਚਾਰ ਦਿਨ ਘੋਲ ਹੋ ਸਕਦੀ, ਨਾਗਾ ਪੈ ਸਕਦਾ, ਪਰ ਪੈਣ ਨਹੀਂ ਦੇਵਾਂਗੇ ਨਾਗਾ, ਕੋਸ਼ਿਸ਼ ਇਹੀ ਕਰਾਂਗੇ, ਕਿਉਂਕਿ ਹੁਣ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਇਹੀ ਬਣ ਗਈ ਹੈ।
ਬਿਲਕੁਲ ਬਿਲਕੁਲ ਬਿਲਕੁਲ। ਤੇ ਰੋਕੀਏ ਫਿਰ ਕਿਸੇ ਨੂੰ ਹੱਥ ਮਾਰੀਏ ਆਪਾਂ ਹਨਾ।
ਤੇ ਉਸੇ ਢਾਬੇ ਦੇ ਉੱਪਰ ਆਪਾਂ ਬੈਠੇ ਹਾਂ ਜੀ ਜਿੱਥੋਂ ਆਪਾਂ ਡੋਸਾ ਖਾਧਾ ਸੀਗਾ ਤੇ ਆਪਾਂ ਚਾਹ ਪੀਤੀ ਸੀਗੀ। ਤੇ ਮੇਨ ਰੋਡ ਦੇ ਉੱਪਰ ਹੀ ਇਹ ਢਾਬਾ ਹੈਗਾ। ਤੇ ਦੇਖਦੇ ਆ ਕੋਈ ਭਾਈ ਬੱਸ ਆ ਜੇ, ਟਰੱਕ ਆ ਜੇ, ਤੇ ਨਿਸ਼ੂ ਬਾਈ ਨੂੰ ਜਿਹੜਾ ਆਪਾਂ ਟਾਈਮ ਸਿਰ ਭੇਜ ਦਈਏ। ਉਹੀ ਗੱਲਾਂ ਨੇ ਜੀ ਕਿ ਜ਼ਿੰਦਗੀ ਬੰਦੇ ਦੀ ਮੁੱਕ ਜਾਂਦੀ ਆ ਪਰ ਕੰਮ ਕਾਰ ਨਹੀਂ ਮੁੱਕਦੇ ਹੁੰਦੇ। ਤੇ ਨਿਸ਼ੂ ਬਾਈ ਨੂੰ ਜਿਹੜਾ ਬੜਾ ਜ਼ਰੂਰੀ ਕੰਮ ਆ ਕਹਿੰਦੇ, ਤੇ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਪਹੁੰਚਣਾ ਜ਼ਰੂਰੀ ਆ ਘਰੇ। ਤੇ ਸੌ ਗੱਲਾਂ ਬਾਤਾਂ ਹੁੰਦੀਆਂ ਨੇ ਜੀ ਘਰ ਦੀਆਂ, ਤੇ ਸੌ ਕੰਮਕਾਰ ਹੁੰਦੇ ਆ ਬੰਦੇ ਦੇ, ਸਾਰੇ ਕੰਮਕਾਰ ਨਿਬੇੜਨੇ ਪੈਂਦੇ ਆ। ਜ਼ਿੰਮੇਵਾਰੀਆਂ ਦੇ ਵਿੱਚ ਜਦੋਂ ਬੰਦਾ ਪੈ ਜਾਂਦਾ ਹੁੰਦਾ ਗਾ ਤੇ ਫਿਰ ਸਾਰੇ ਕੰਮਕਾਰ ਨੂੰ ਕਰਨੇ ਪੈਂਦੇ ਆ, ਘਰ ਦੇ ਵੀ ਤੇ ਬਾਹਰ ਦੇ ਵੀ। ਵੈਸੇ ਬਈ ਆਪਣਾ ਵੀ ਜੀਅ ਨਹੀਂ ਕਰਦਾ, ਕਿਉਂਕਿ ਜਿਹੜਾ ਕੰਮ ਆਪਣੇ ਤੋਂ ਨਹੀਂ ਹੁੰਦਾ ਸੀਗਾ ਤੇ ਉਹ ਨਿਸ਼ੂ ਬਾਈ ਕਰ ਦਿੰਦੇ ਹੁੰਦੇ ਸੀਗੇ, ਤੇ ਜਿਹੜਾ ਕੰਮ ਨਿਸ਼ੂ ਬਾਈ ਤੋਂ ਨਹੀਂ ਹੁੰਦਾ ਸੀਗਾ ਉਹ ਆਪਾਂ ਕਰਦੇ ਹੁੰਦੇ ਸੀਗੇ। ਵੀ ਰੋਟੀਆਂ ਬਣਾ ਲੈਣੀਆਂ ਜਾਂ ਹੋਰ ਦਾਲ ਦੂਲ ਕੁਛ ਬਣਾ ਲਈ, ਇੱਦਾਂ ਦਾ ਕੰਮ ਆਪਾਂ ਕਰ ਲੈਂਦੇ ਹੁੰਦੇ ਸੀਗੇ ਜੀ। ਤੇ ਨਿਸ਼ੂ ਬਾਈ ਉੱਤੋਂ ਵਾਲੇ ਜਿਹੜੇ ਸਾਰੇ ਕੰਮ ਸੀਗੇ, ਰੂਟ ਮੈਪ ਦੇਖਣਾ, ਸਾਰਾ ਕੁਝ ਲੱਲਾ ਭੱਬਾ ਕਰਨਾ, ਉਹ ਸਾਰਾ ਕੁਝ ਨਿਸ਼ੂ ਬਾਈ ਦੇ ਹੱਥ ਸੀਗਾ। ਤੇ ਚਲੋ ਜਿਵੇਂ ਮਾਲਕ ਦੀ ਰਜ਼ਾ ਹੁੰਦੀ ਹੈ ਜੀ, ਮਾਲਕ ਨੇ ਮਿਲਾਇਆ ਸੀਗਾ ਤੇ ਮਾਲਕ ਹੀ ਅੱਜ ਭੇਜ ਰਿਹਾ ਹੈਗਾ ਜੀ। ਤੇ ਐਦਾਂ ਦੀ ਗੱਲ ਨਹੀਂ ਆ ਆਪਾਂ ਦੁਬਾਰੇ ਕਦੇ ਮਿਲਾਂਗੇ ਨਹੀਂ, ਮਿਲਾਂਗੇ ਆਪਾਂ ਜ਼ਰੂਰ ਜਾ ਕੇ ਜੀ। ਤੇ ਕਦੇ ਦੋ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ ਆਪਾਂ ਇਕੱਠੇ ਹੋਵਾਂਗੇ ਇੱਕ ਵਾਰੀ ਤਾਂ। ਤੇ ਤੁਸੀਂ ਬਣੇ ਰਹੋ ਨਿਸ਼ੂ ਬਾਈ ਦੇ ਵਲੌਗ ਨਾਲ ਵੀ ਤੇ ਆਪਣੇ ਵਲੌਗ ਨਾਲ ਵੀ। ਤੇ ਹੁਣ ਉਡੀਕਦੇ ਆ ਕਿਸੇ ਟਰੱਕ ਵਾਲੇ ਬਾਈ ਨੂੰ ਜਾਂ ਕੋਈ ਬੱਸ ਬੁੱਸ ਮਿਲ ਜੇ ਆਪਾਂ ਨੂੰ ਇੱਥੋਂ ਜੀ, ਤੇ ਫਿਰ ਨਿਸ਼ੂ ਬਾਈ ਨੂੰ ਜਿਹੜਾ ਆਪਣਾ ਪੰਜਾਬ ਭੇਜਦੇ ਆ ਜੀ। ਕੰਨਿਆ ਕੁਮਾਰੀ ਦਾ ਜਿਹੜਾ ਰੂਟ ਉਹਨਾਂ ਦਾ ਨਿਕਲ ਜੂਗਾ, ਕੰਨਿਆ ਕੁਮਾਰੀ ਉਹ ਜਾ ਵੜਨਗੇ ਆਪਣੇ ਨਾਲੋਂ ਪਹਿਲਾਂ, ਤੇ ਆਪਾਂ ਸਾਈਕਲਾਂ ਤੇ ਜਾਵਾਂਗੇ ਜੀ, ਪੰਜਾਬ ਵੀ ਆਪਾਂ ਸਾਈਕਲਾਂ ਤੇ ਜਾਵਾਂਗੇ। ਤੇ ਨਿਸ਼ੂ ਬਾਈ ਟ੍ਰੇਨ ਤੇ ਧਰ ਦੇਣਗੇ ਸਾਈਕਲ ਜੀ, ਜਾਂ ਪਾਰਸਲ ਕਰਾ ਦੇਣਗੇ ਪੰਜਾਬ ਨੂੰ। ਤੇ ਐਦਾਂ ਦਾ ਕੋਈ ਟਰੱਕ ਮਿਲ ਜੇ ਤਾਂ ਚੜ੍ਹਾ ਦਈਏ ਨਿਸ਼ੂ ਬਾਈ ਨੂੰ। ਤੇ ਇੱਕ ਵਾਰੀ ਚਾਹ ਹੋਰ ਪੀ ਲਈਏ ਜੀ, ਤੇ ਉਹਨੇ ਨੂੰ ਟਰੱਕ ਜਾਂ ਕੋਈ ਬੱਸ ਬੁੱਸ ਆ ਜੂਗੀ। ਉਸ ਢਾਬੇ ਤੋਂ ਆਪਾਂ ਪੈਂਤੀ ਕਿਲੋਮੀਟਰ ਅੱਗੇ ਆ ਗਏ ਹਾਂ ਜੀ। ਤੇ ਰਾਹ ਦੇ ਵਿੱਚ ਕੋਈ ਖਾਣ ਪੀਣ ਵਾਲਾ ਜਿਹੜਾ ਢਾਬਾ ਵਧੀਆ ਨਹੀਂ ਆਇਆ, ਤੇ ਨਾ ਹੀ ਕੋਈ ਚੱਜ ਦਾ ਇਹਨਾਂ ਕੋਲੇ ਖਾਣਾ ਪੀਣਾ ਹੁੰਦਾ ਹੈਗਾ। ਇਹਨਾਂ ਦੇ ਹਿਸਾਬ ਨਾਲ ਇਡਲੀ ਡੋਸਾ ਵਧੀਆ ਚੀਜ਼ ਆ, ਪਰ ਆਪਾਂ ਨੂੰ ਸਵਾਦ ਨਹੀਂ ਲੱਗਦੀ ਇਹੋ ਜਿਹੀਆਂ ਚੀਜ਼ਾਂ, ਤੇ ਨਾ ਹੀ ਆਪਾਂ ਕਦੇ ਖਾਧੀਆਂ ਨਹੀਂ। ਟੇਸਟ ਕਰਕੇ ਆਪਾਂ ਜ਼ਰੂਰ ਦੇਖਿਆ ਵੀ ਹਰੇਕ ਸਟੇਟ ਦੀ ਜਿਹੜੀ ਡਿਸ਼ ਹੁੰਦੀ ਆ ਟੇਸਟ ਕਰਕੇ ਦੇਖਣੀ ਚਾਹੀਦੀ ਆ ਵੀ ਕਿੱਦਾਂ ਦੀ ਹੁੰਦੀ ਆ, ਪਰ ਆਪਾਂ ਨੂੰ ਇੰਨੀ ਰੋਟੀ ਵਾਲੀ ਫੀਲਿੰਗ ਜੀ ਨਹੀਂ ਆਈ, ਤੇ ਇਸ ਕਰਕੇ ਆਪਾਂ ਸਵੇਰੇ ਜਿਹੜੀ ਖਾਧੀ ਨਹੀਂ ਸੀਗੀ, ਚਾਹ ਪੀ ਲਈ ਸੀਗੀ। ਉਸ ਤੋਂ ਬਾਅਦ ਨਾ ਤਾਂ ਬਈ ਕਿਤੇ ਕੋਈ ਪਾਣੀ ਮਿਲਿਆ, ਕਿਉਂਕਿ ਆਸੇ-ਪਾਸੇ ਕੁਛ ਨਹੀਂ, ਆਸੇ-ਪਾਸੇ ਬਸ ਆਹ ਜੰਗਲ ਜਿਹੇ ਹੀ ਹੈਗੇ ਆ, ਜਿਵੇਂ ਆ ਬੀਆਵਾਨ ਜਿਹੇ ਹੁੰਦੇ ਆ। ਹਲੇ ਤੱਕ ਕੋਈ ਪੈਟਰੋਲ ਪੰਪ ਵੀ ਨਹੀਂ ਆਇਆ।
ਇੱਕ ਗਰਮੀ ਨੇ ਵੱਟ ਕੱਢੇ ਪਏ ਆ, ਗਰਮੀ ਬਹੁਤ ਜ਼ਿਆਦਾ ਗਈ ਤੇ ਦੋਸਤ ਮਿੱਤਰ ਆਪਣੇ ਅੱਗੇ ਨਿਕਲ ਗਏ ਆ, ਤੇ ਨਹੀਂ ਤਾਂ ਗੱਲਾਂ ਬਾਤਾਂ 'ਚ ਪਤਾ ਨਹੀਂ ਲੱਗਦਾ ਸਫ਼ਰ ਦਾ। ਇਕੱਲਾ ਰਹਿ ਗਿਆ ਹੁਣ ਪਿੱਛੇ। ਝਾਕ ਸੀ ਕੋਈ ਵਧੀਆ ਢਾਬਾ ਆ ਜਾਊਗਾ ਪਿੱਛੇ ਤੇ ਰੋਟੀ ਜਿਹੜੀ ਮੈਂ ਖਾ ਲੂੰਗਾ, ਕਿਉਂਕਿ ਬਿੱਟੂ ਬਾਈ ਜੀ ਹੋਰਾਂ ਨੇ ਤਾਂ ਰੋਟੀ ਖਾ ਲਈ ਸੀਗੀ ਉੱਥੇ, ਡੋਸੇ ਖਾ ਲਏ ਸੀਗੇ। ਤੇ ਚਲੋ ਚੱਲੀ ਜਾਂਦੇ ਆ ਜੀ, ਦੇਖਦੇ ਆ ਕੋਈ ਗਾਹਾਂ ਕੋਈ ਢਾਬਾ ਆ ਜੇ ਵਧੀਆ ਜਿਹਾ ਤੇ ਰੋਟੀ ਪਾਣੀ ਜਿਹੜਾ ਖਾ ਲਈਏ, ਨਹੀਂ ਤਾਂ ਫਿਰ ਦੁੱਧ ਦਾ ਪੈਕਟ ਲੈ ਕੇ ਦੁੱਧ ਪੀ ਲੈਂਦੇ ਆ। ਕੋਈ ਦੁਕਾਨ ਆਉਣ ਤੋਂ ਵਧੀਆ ਜੀ। ਐਦਾਂ ਦਾ ਮਾਹੌਲ ਆਸੇ ਪਾਸੇ ਦਾ ਜੀ, ਕੁਛ ਵੀ ਨਹੀਂ ਆਸੇ ਪਾਸੇ, ਬਸ ਇਕੱਲੇ ਆਹ ਟਿੱਬੇ ਹੀ ਆ। ਰਾਜਸਥਾਨ ਵਾਲੀ ਫੀਲਿੰਗ ਜਿਹੀ ਆਈ ਨੇ ਵੀ ਰਾਜਸਥਾਨ 'ਚ ਫਿਰਦੇ ਆ। ਇਧਰਲੇ ਪਾਸੇ ਰਾਹ ਦੇ ਵਿੱਚ ਜੀ ਬਹੁਤ ਸਾਰੀਆਂ ਜਿਹੜੀਆਂ ਪੌਣ ਚੱਕੀਆਂ ਲੱਗੀਆਂ ਹੋਈਆਂ ਨੇ ਤੇ ਸਾਰਿਆਂ ਦਾ ਮੂੰਹ ਜਿਹੜਾ ਅਲੱਗ-ਅਲੱਗ ਦਿਸ਼ਾ ਦੇ ਵਿੱਚ ਆ। ਇਹ ਹਵਾ ਦੇ ਹਿਸਾਬ ਨਾਲ ਹੀ ਘੁੰਮਦੀ ਹੁੰਦੀ ਆ। ਕੁਛ ਕੁ ਜਿਹੜੇ ਰੁਕੀਆਂ ਵੀ ਹੋਈਆਂ ਨੇ ਤੇ ਕੁਛ ਕੁ ਚੱਲ ਰਹੀਆਂ ਨੇ, ਕਿਉਂਕਿ ਹਵਾ ਜਿਹੜੀ ਇੱਕ ਪਾਸੇ ਦੀ ਆ। ਤੇ ਇਹ ਕੰਮ ਕਾਹਦੇ ਆਉਂਦੀਆਂ ਨੇ ਜੀ? ਆਟਾ ਊਟਾ ਪੀਹਣ ਵਾਸਤੇ ਤੇ ਬਿਜਲੀ ਬਣਾਉਣ ਵਾਸਤੇ। ਤੇ ਸੁਣਿਆ ਜਾਂਦਾ ਕਿ ਬਈ ਇਹ ਸਭ ਤੋਂ ਪਹਿਲਾਂ ਜਿਹੜਾ ਰੂਸ ਦਾ ਹਥਿਆਰ ਸੀਗਾ, ਰੂਸ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਸੀਗੀਆਂ ਤੇ ਰੂਸ ਦੇ ਵਿੱਚੋਂ ਆਪਣੇ ਇੰਡੀਆ ਦੇ ਵਿੱਚ ਲੈ ਕੇ ਆਏ ਸੀ। ਗਰਮੀ ਦਾ ਅੱਗੇ ਨਾਲੋਂ ਮੋੜਾ ਪੈ ਗਿਆ ਜੀ ਤੇ ਸਾਈਕਲ ਆਪਾਂ ਇੱਧਰ ਪਹੀ ਜੀ ਤੇ ਕਰਕੇ ਲਾਤੇ ਆ। ਤੇ ਸਾਹਮਣੇ ਜਿਹੜਾ ਤੁਸੀਂ ਢਿੱਗ ਜਿਹਾ ਦੇਖੀ ਜਾਂਦੇ ਹੋ, ਇਹ ਵੀ ਤੁਹਾਨੂੰ ਦੱਸਦੇ ਆ ਵੀ ਕਿਸ ਚੀਜ਼ ਦਾ ਢਿੱਗ ਆ। ਤੇ ਇਧਰਲੇ ਪਾਸੇ ਬੜੇ ਆਪਾਂ ਖੇਤ ਦੇਖੇ ਹੋਣਗੇ, ਝੋਨੇ ਵਾਲੇ, ਨਰਮੇ ਵਾਲੇ, ਕਣਕ ਵਾਲੇ। ਤੇ ਆਪਾਂ ਪਹਿਲੀ ਵਾਰੀ ਖੇਤੀ ਦੇਖ ਰਹੇ ਹਾਂ ਜੀ ਜਿਹੜੀ ਨੂਣ ਦੀ ਖੇਤੀ ਆ, ਇਹ ਸਮੁੰਦਰੀ ਨੂਣ ਦੀ ਖੇਤੀ ਆ। ਇਹਨੂੰ ਵੈਸੇ ਬੀਜਿਆ ਤਾਂ ਨਹੀਂ ਜਾਂਦਾ, ਪਰ ਜਿਹੜਾ ਸਮੁੰਦਰਾਂ ਦੇ ਵਿੱਚੋਂ ਪਾਣੀ ਇਕੱਠਾ ਕਰਕੇ ਲਿਆ ਕੇ ਤੇ ਇਹ ਕਿਆਰਾਂ ਇਹਦੇ ਵਿੱਚ ਛੱਡਿਆ ਜਾਂਦਾ ਗਾ। ਜਿਹੜੀ ਪਤਲੀ ਪਤਲੀ ਜਿਹੀ ਲੇਅਰ ਬਣਾਈ ਜਾਂਦੀ ਹੈ ਪਾਣੀ ਦੀ, ਤੇ ਇਹਨਾਂ ਕਿਆਰਾਂ ਦੇ ਵਿੱਚ ਛੱਡ ਦਿੰਦੇ ਆ ਤੇ ਧੁੱਪ ਨਾਲ ਇਹ ਸੁੱਕਦੇ ਰਹਿੰਦੇ ਆ ਤੇ ਸੁੱਕ ਕੇ ਜਿਹੜਾ ਇਹਨਾਂ ਦਾ ਲੂਣ ਬਣਦਾ ਰਹਿੰਦਾ ਗਾ। ਤੇ ਲੂਣ ਹਜੇ ਕੱਚਾ ਗਾ ਤੇ ਜਿਹੜਾ ਆਪਣੇ ਘਰਾਂ ਤੱਕ ਲੂਣ ਜਾਂਦਾ ਗਾ ਉਹ ਫੈਕਟਰੀਆਂ ਰਾਹੀਂ ਹੋ ਕੇ ਜਾਂਦਾ ਗਾ। ਜਿਹੜੀ ਉਹ ਸਾਹਮਣੇ ਫੈਕਟਰੀ ਲੱਗੀ ਹੋਈ ਆ ਉਹ ਲੂਣ ਵਾਲੀ ਫੈਕਟਰੀ ਆ। ਜਿਵੇਂ ਹੁਣ ਇਹ ਪਾਣੀ ਹੈਗਾ ਜੀ, ਇਹ ਸਮੁੰਦਰੀ ਪਾਣੀ ਆ ਖਾਰਾ, ਤੇ ਇਹ ਹੌਲੀ ਹੌਲੀ ਪਾਣੀ ਜਿਹੜਾ ਉਧਰ ਆਉਂਦਾ ਰਹੂਗਾ ਤੇ ਉਧਰ ਇਹਦੀ ਪਤਲੀ ਪਤਲੀ ਲੇਅਰ ਜਿਹੜੀ ਬਣਦੀ ਰਹਿੰਦੀ ਹੈ ਇਹਦੀ। ਲੂਣ ਵੀ ਤੁਹਾਨੂੰ ਦਿਖਾ ਦਿੰਦੇ ਆ ਵੀ ਇੱਧਰ ਕਿੱਦਾਂ ਦਾ ਹੁੰਦਾ ਲੂਣ ਇਹਦਾ, ਕੱਚਾ ਲੂਣ। ਇਹ ਵਾਲੀ ਅਜੇ ਕੱਚੀ ਪਈ ਹੈ ਜੀ, ਅਜੇ ਲੇਅਰ ਜੀ ਅੱਗੇ ਸੁੱਕੀ ਪਈ ਹੈ।
ਆ ਦੇਖੋ ਥੱਲੇ ਪਾਣੀ ਹੈ ਜੀ, ਇਦਾਂ ਦਾ ਲੂਣ ਹੁੰਦਾ ਇਹ। ਇਹ ਹਜੇ ਡਲੀਦਾਰ ਹੁੰਦਾ ਗਾ, ਤੇ ਜਦੋਂ ਇਹਨੂੰ ਸਾਹਮਣੇ ਉਹ ਮਸ਼ੀਨਾਂ ਰਾਹੀਂ ਲਗਾਇਆ ਜਾਂਦਾ ਗਾ ਤੇ ਉਦੋਂ ਜਿਹੜਾ ਇਹ ਠੀਕ ਹੋ ਜਾਂਦਾ, ਲੂਣ ਘਰਾਂ ਤੱਕ ਪਹੁੰਚਦਾ ਹੋ ਜਾਂਦਾ ਗਾ। ਜਿਹੜੇ ਉਹ ਸਾਹਮਣੇ ਢਿੱਗ ਲੱਗੇ ਹੋਏ ਆ ਤੇ ਇਸੇ ਨੂਣ ਦੇ ਆ ਉਹ ਢਿੱਗ। ਇੱਕ ਅਲੱਗ ਜਿਹਾ ਐਕਸਪੀਰੀਅੰਸ ਹੋ ਗਿਆ ਜੀ ਵੀ ਜਿਹੜਾ ਲੂਣ ਦੀ ਖੇਤੀ ਵੀ ਆਪਾਂ ਦੇਖ ਲਈ, ਲੂਣ ਦੀ ਖੇਤੀ ਕਿਵੇਂ ਹੁੰਦੀ ਹੈ। ਮੌਸਮ ਬਿਲਕੁਲ ਵਧੀਆ ਹੋ ਗਿਆ ਜੀ ਤੇ ਹਵਾ ਹੁਵਾ ਵੀ ਜਿਹੜੀ ਰੁਕ ਗਈ ਆ, ਥੋੜੀ ਜਿਹੀ ਘੱਟ ਹੋ ਗਈ ਆ। ਤੇ ਇਧਰਲੇ ਪਾਸੇ ਢਾਬਾ ਆਇਆ ਸੀ, ਚਾਹ ਪਾਣੀ ਆਪਾਂ ਪੀ ਲਿਆ ਜੀ ਤੇ ਮੌਸਮ ਠੀਕ ਆ। ਹੁਣ ਆਪਾਂ ਖਿੱਚ ਲਈਏ ਜੀ ਅੱਗੇ ਨੂੰ ਸਫ਼ਰ ਜਿਹੜਾ ਖਿੱਚਿਆ ਜਾਂਦਾ ਗਾ। ਤੇ ਇਧਰਲੇ ਪਾਸੇ ਪਿੰਡ ਦਾ ਨਾਮ ਹੈਗਾ ਜੀ ਵੈਪਲ ਔੜੀ। ਵੈਪਲ ਔੜੀ ਤਮਿਲ ਭਾਸ਼ਾ ਦੇ ਵਿੱਚ ਵੈਪਲ ਕਹਿੰਦੇ ਆ ਜੀ ਇਹਨੂੰ, ਨਿੰਮ ਨੂੰ। ਤੇ ਇਸ ਪਿੰਡ ਦੇ ਵਿੱਚ ਨਿੰਮ ਕਹਿੰਦੇ ਬਹੁਤ ਆ, ਤੇ ਨਿੰਮਾਂ ਦੇ ਨਾਮ ਤੋਂ ਹੀ ਇਸ ਪਿੰਡ ਦਾ ਨਾਮ ਰੱਖਿਆ ਹੋਇਆ ਹੈਗਾ। ਤੇ ਤੁਸੀਂ ਆਸੇ-ਪਾਸੇ ਦੇਖ ਹੀ ਸਕਦੇ ਹੋ, ਇਹ ਵੀ ਨਿੰਮ ਆ, ਉਹ ਵੀ ਨਿੰਮ ਆ, ਉਹ ਵੀ ਨਿੰਮ ਆ। ਜਿਹੜੇ ਅੱਗੇ ਰੋਡ ਦੇ ਉੱਪਰ ਲੱਗੇ ਹੋਏ ਆ ਉਹ ਵੀ ਸਾਰੇ ਨਿੰਮ ਹੀ ਲੱਗੇ ਹੋਏ ਆ। ਤੇ ਇਹਨੇ ਫਿਰ ਜਿੰਨੇ ਨਿੰਮ ਆ ਜੀ ਇਸ ਪਿੰਡ ਦੇ ਵਿੱਚ, ਉਹਨਾਂ ਨਿੰਮਾਂ ਦੇ ਨਾਂ ਰੱਖਤਾ ਵੇਪਲ ਔੜੀ। ਆਹ ਦੇਖੋ ਜੀ, ਸਾਰੇ ਪਿੰਡ ਦੇ ਵਿੱਚ ਨਿੰਮ ਹੀ ਆ ਇਕੱਲੇ। ਇਧਰਲੇ ਪਾਸੇ ਵੀ ਨਿੰਮ ਲੱਗੇ ਹੋਏ ਆ ਸਾਰੇ, ਤੇ ਇਧਰਲੇ ਪਾਸੇ ਵੀ ਸਾਰੇ ਨਿੰਮ ਹੀ ਲੱਗੇ ਹੋਏ ਆ। ਤੇ ਤਾਂ ਹੀ ਇਸ ਪਿੰਡ ਨੂੰ ਜਿਹੜਾ ਨਾਮ ਦਿੱਤਾ ਹੋਇਆ ਹੈਗਾ ਉਹ ਨਿੰਮਾਂ ਤੋਂ ਹੀ ਦਿੱਤਾ ਹੋਇਆ ਹੈਗਾ, ਵੇਪਲ ਔੜੀ। ਆ ਇਧਰਲੇ ਪਾਸੇ ਸਾਰੀ ਆਹ ਨੂਣ ਦੀ ਖੇਤੀ ਕਰਦੇ ਆ। ਇਧਰਲੇ ਪਾਸੇ ਵੱਡੇ ਵੱਡੇ ਢਿੱਗ ਲੱਗੇ ਹੋਏ ਆ, ਇਧਰਲੇ ਪਾਸੇ ਸਾਰੇ ਆਸੇ ਪਾਸੇ ਇਕੱਲੇ ਨੂਣ ਦੀ ਖੇਤੀ ਦਿਖਦੀ ਆ, ਹੋਰ ਕੁਝ ਨਹੀਂ ਦਿਖਦਾ। ਤੇ ਇਧਰਲੇ ਪਾਸੇ ਢਿੱਗ ਵੀ ਲਾਏ ਹੋਏ ਆ। ਟਾਈਮ ਸਾਢੇ ਪੰਜ ਹੋ ਗਿਆ ਜੀ ਤੇ ਹੁਣ ਆਪਾਂ ਜਿਹੜੇ ਸ਼ਹਿਰ ਦੇ ਵਿੱਚ ਖੜੇ ਆ ਤੇ ਆਪਾਂ ਨੂੰ ਪੁਲਿਸ ਵਾਲੇ ਬਾਈਆਂ ਨੇ ਰੋਕਿਆ ਸੀਗਾ ਤੇ ਅਫਸਰ ਸਾਹਿਬਾਂ ਨੇ ਰੋਕਿਆ ਸੀਗਾ। ਤੇ ਬਾਈ ਨੂੰ ਆਪਾਂ ਨੂੰ ਹਿੰਦੀ ਆਉਂਦੀ ਆ। ਬਾਈ ਨਮਸਕਾਰ ਜੀ, क्या नाम है जी आपका?
नमस्कार। दीपू।
दीपू। कहाँ से हैं आप?
मैं नेपाल से।
नेपाल से। तो ये कौन सा अ, शहर है जी?
ऐसे तमिलनाडु तूतुकुड़ी।
ये क्या?
तमिलनाडु तूतुकुड़ी।
तूतुकुड़ी।
हाँ।
डिस्ट्रिक्ट कौन सा है इसको?
हाँ, तूतुकुड़ी।
तूतुकुड़ी। डिस्ट्रिक्ट भी तूतुकुड़ी है, शहर भी टू- अ, मतलब स्टेट तमिलनाडु,
हाँ, स्टेट तमिलनाडु। डिस्ट्रिक्ट हाँ तूतुकुड़ी।
तूतुकुड़ी। तो ये शहर का नाम क्या है जो ये जो हम खड़े हैं?
शहर का नाम आ, कौन सा है डिस्ट्रिक्ट ना?
डिस्ट्रिक्ट अलग होता है, शहर अलग होता है।
हाँ।
जैसे जिस जगह पे हम खड़े हैं ये तो प्लेस हो गया ना?
हाँ। वो लिखा है ना रामेश्वरपुरम।
रामेश्वरमपुरम, ठीक है। तो ਇੰਨਾ ਆਪਾਂ ਨੇ ਪੁਲਿਸ ਵਾਲਿਆਂ ਨੂੰ ਰੋਕਿਆ ਸੀਗਾ ਜੀ। ਨਮਸਕਾਰ ਸਰ ਜੀ, ਨਮਸਕਾਰ, ਠੀਕ ਹੋ ਜੀ?
ஆ நமஸ்காரம்.
ਠੀਕ ਹੋ? ਆ ਅੱਛਾ,
Ah, fine fine fine.
Okay okay, thank you sir. ਤੇ ਇਹਨਾਂ ਨੇ ਆਪਾਂ ਨੂੰ ਰੋਕਿਆ ਸੀਗਾ ਜੀ ਤੇ ਵਧੀਆ ਆਪਣੇ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਸੀ। ਤਿੰਨ ਅਫਸਰ ਸਾਹਿਬਾਨ ਜਿਹੜੇ ਉਹ ਸਾਹਮਣੇ ਖੜੇ ਹੋਏ ਆ ਤੇ ਆਪਣੇ ਕਹਿੰਦੇ ਜੂਸ ਪੀ ਕੇ ਜਾਇਓ ਤੁਸੀਂ ਜ਼ਰੂਰ। ਜੂਸ ਪਤਾ ਨਹੀਂ ਕਾਹਦਾ ਗਾ, ਪਰ ਪੀ ਕੇ ਜ਼ਰੂਰ ਜਾਵਾਂਗੇ ਕਿਉਂਕਿ ਅਫਸਰ ਸਾਹਿਬਾਨਾਂ ਨੇ ਪਿਆ ਹੈਗਾ ਜਿਹੜੇ ਤੂਤੂ ਕੁੜੀ ਦੇ ਤੇ ਮਿੱਤਰ ਪਿਆਰੇ ਆਪਣੇ। ਠੀਕ ਹੈ sir, thank you, okay, thank you. ਇਹ ਜੂਸ ਕਾਹਦਾ ਗਾ? ਜੂਸ ਕਾਹਦਾ ਗਾ ਇਹ?
ਉੱਨੀ ਕਿੰਨੀ, ਇਹਦਾ ਨਾਮ ਹੈ ਉੱਨੀ ਕਿੰਨੀ।
ਉੱਨੀ ਕਿੰਨੀ ਉੱਨੀ ਕਿੰਨੀ ਦਾ ਜੂਸ ਹੈ ਜੀ। ਉੱਨੀ ਗੁੰਨੀ ਦਾ ਜੂਸ ਪੀ ਕੇ ਦੇਖਦੇ ਆ ਕੀ ਹੁੰਦਾ ਅੱਜ।
ਓਕੇ ਨੰਡਰੀ ਅੰਨਾ ਨੰਡਰੀ
Thank you sir, thank you. ਤੇ ਚੱਲਦੇ ਹਾਂ ਜੀ ਆਪਾਂ ਆਪਣੇ ਸਫ਼ਰ ਦੇ ਨਾਲ ਹੁਣੇ। ਤੇ ਇੱਥੋਂ ਕਿੰਨਾ ਰਹਿ ਗਿਆ ਕੰਨਿਆ ਕੁਮਾਰੀ?
Matha Koil this side.
No no.
No ਮਾਤਾ ਕੋਈ, ਨੋ ਨੋ ਮਾਤਾ ਕੋਈ।
Ah, snow basilica, snow snow.
Yes yes no no direct to Kanyakumari.
Okay okay, ஸ்ட்ரைட்டாக போங்க. ஆ,
ਤੇ ਕੰਨਿਆ ਕੁਮਾਰੀ ਕਿੰਨਾ ਰਹਿ ਗਿਆ ਇੱਥੋਂ? ਇੱਕ ਸੌ ਦਸ ਕਿਲੋਮੀਟਰ ਜਾਂ ਸੌ?
ਇੱਕ ਸੌ ਤੀਹ ਕਿਲੋਮੀਟਰ, ਇੱਕ ਸੌ ਤੀਹ, ਇੱਕ ਸੌ ਚਾਲੀ
After Tirunelveli, Tirunelveli route.
Tirunelveli route.
Ah,
How much kilometre Anna from here?
ਠੀਕ ਹੈ ਜੀ,
sixty kilometre Tirunelveli. அப்புறம் அங்கே Kanyakumari one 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 ten kilometre இருக்கும். One ten kilometre,
ਇੱਕ ਸੌ ਦਸ kilometre Kanyakumari.
Total total ਇੱਕ ਸੌ ਦਸ kilometre.
one ten. Ah.
ਠੀਕ ਹੈ ਜੀ, ਇੱਕ ਸੌ ਦਸ ਕਿਲੋਮੀਟਰ ਕੰਨਿਆ ਕੁਮਾਰੀ ਆਪਣੇ ਤੋਂ ਰਹਿ ਗਿਆ। ਤੇ ਅੱਜ ਰਾਤੋਂ ਰਾਤ ਸਾਈਕਲ ਚਲਾ ਕੇ ਕੰਨਿਆ ਕੁਮਾਰੀ ਪਹੁੰਚਾਉਣਾ ਇਸ ਬੰਦੇ ਨੂੰ, ਕਿਉਂਕਿ ਜਿਹੜਾ ਰਾਹ ਦੇ ਵਿੱਚ ਆਪਾਂ ਨੂੰ ਟਰੱਕ ਨਹੀਂ ਮਿਲਿਆ, ਨਾ ਹੀ ਕੋਈ ਬੱਸ ਮਿਲੀ ਚਾੜਨ ਵਾਸਤੇ। ਤੇ ਅੱਜ ਤੈਨੂੰ ਪੈਦਲ ਪੈਦਲ ਰਾਤ ਨੂੰ ਲੈ ਕੇ ਚੱਲਾਂਗੇ ਜੀ,
ਪੈਦਲ ਪੈਦਲ ਕੀ ਬਾਈ, ਮੈਂ ਉਹੀ ਬੰਦਾ ਵਾਂ ਜਿਹੜਾ ਦੋ ਸੌ ਚੌਂਹਠ ਕਿਲੋਮੀਟਰ ਆਪਾਂ ਬਨਾਰਸ ਤੱਕ ਸਾਈਕਲ ਲਾਤਾ ਸੀਗਾ, ਉਹ ਵੀ ਉਹ ਵੀ ਦੇਸੀ ਸਾਈਕਲ।
ਉਹ ਵੀ ਦੇਸੀ ਸਾਈਕਲ। ਹਾਂ, ਉਹ ਬੰਦੇ ਆ ਜੀ।
ਅਸੀਂ ਉਹ ਬੰਦੇ ਆ। ਪਰ ਇੱਕ ਚੀਜ਼ ਆ ਬਾਈ, ਆ ਜਿਹੜਾ ਜੂਸ ਹੈ ਨਾ, ਇਹ ਆਪਣੇ ਸ਼ਾਇਦ ਪੰਜਾਬ 'ਚ ਨਹੀਂ ਮਿਲਦਾ।
ਤੇ
ਇਹਨੂੰ ਕਹਿੰਦੇ ਕਪਾਹ ਦੇ ਬੀਜਾਂ ਦਾ ਜੂਸ।
ਕਪਾਹ ਦੇ ਬੀਜਾਂ ਦਾ ਜੂਸ।
ਕਪਾਹ ਦੇ ਬੀਜ ਨਹੀਂ ਹੁੰਦੇ ਕੋਟਨ ਸੀਡ, ਇਹ ਉਹਨਾਂ ਦਾ ਜੂਸ ਹੈ।
ਹਾਂ ਹਾਂ, ਓਹੋ ਹੋ ਹੋ ਹੋ,
ਉਹ ਲਿੱਟੀ ਟਾਈਪ ਆਂਦਾ, ਆਟੇ ਦੀ ਲਿੱਟੀ, ਬੇਸਨ ਪਾ ਕੇ ਗੁੜ ਪਾ ਕੇ ਬਣਦਾ ਨਹੀਂਗਾ, ਇਹ ਉਹੋ ਜਿਹਾ ਟੇਸਟ ਹੈ।
ਅੱਛਾ ਅੱਛਾ। ਤੇ ਚੱਲੀਏ ਜੀ ਆਪਾਂ ਅੱਗੇ ਦਾ ਸਫ਼ਰ ਜਿਹੜਾ ਸ਼ੁਰੂ ਕਰੀਏ। ਤੇ ਟਾਈਮ ਸਾਢੇ ਪੰਜ ਹੋ ਗਿਆ ਆਪਾਂ ਨੂੰ। ਇਧਰਲੇ ਪਾਸੇ ਜੀ ਸਾਈਕਲ ਦਾ ਪੈਂਚਰ ਲਵਾਉਣ ਆਏ ਸੀਗੇ। ਨਿਸ਼ੂ ਬਾਈ ਦਾ ਜਿਹੜਾ ਸਾਈਕਲ ਪੈਂਚਰ ਹੋ ਗਿਆ ਸੀਗਾ। ਤੇ ਤੁਹਾਨੂੰ ਪਤਾ ਆਪਾਂ ਰਾਤ ਨੂੰ ਸਫ਼ਰ ਕਰਾਂਗੇ ਅੱਜ, ਤੇ ਨਿਸ਼ੂ ਬਾਈ ਨੇ ਜਿਹੜਾ ਰਾਤੋਂ ਰਾਤ ਕੰਨਿਆ ਕੁਮਾਰੀ ਪਹੁੰਚਾਉਣਾ ਹੈਗਾ। ਤੇ ਇਧਰਲੇ ਪਾਸੇ ਆਪਣੇ ਅੰਕਲ ਜੀ ਆ ਕੇ ਖੜੇ ਨੇ ਤੇ ਆਪਾਂ ਨੂੰ ਪੰਜਾਬੀ ਦੇ ਵਿੱਚ ਇਹਨਾਂ ਨੇ ਪੁੱਛਿਆਗਾ ਵੀ ਤੁਸੀਂ ਕਿੱਥੋਂ ਹੋ ਜੀ। ਤੇ ਇਹ ਹੈਗੇ ਤਮਿਲ ਦੇ ਆ, ਪਰ ਪੰਜਾਬੀ ਪੂਰੀ ਚੰਗੀ ਤਰ੍ਹਾਂ ਜਾਣਦੇ।
ਹੈਂ? ਨਹੀਂ, இங்கே படிக்கங்க. நான் இங்கேருந்து பத்து லாங்குவேஜ் படிச்சிருக்கேன்.
ਆਪਾਂ ਨੂੰ ਊੜਾ ਆੜਾ ਪੂਰਾ ਪੜ੍ਹ ਕੇ ਸੁਣਾਇਆ ਇਹਨਾਂ ਨੇ ਜੀ।
தமிழ்நாட்டில் வச்சு அங்கே வச்சு படிக்கல.
ਨਮਸਕਾਰ ਅੰਨਾ ਜੀ,
ਉਹ ਉਹ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜਨਾਬ, ਸਤਿ ਸ੍ਰੀ ਅਕਾਲ ਜਨਾਬ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਿਆ ਨਾਮ ਹੈ ਜੀ ਆਪਕਾ? ਕੀ ਨਾਮ ਹੈ ਜੀ ਤੁਹਾਡਾ?
ਉਹ ਸਾਡਾ ਨਾਮ ਲੈਨਿਨ ਭਾਰਤੀ ਹੈ, ਲੈਨਿਨ ਭਾਰਤੀ।
ਲਿਲਿਨ ਭਾਰਤੀ।
ਹਾਂ,
ਤੇ ਤੁਸੀਂ ਇੱਥੇ ਪੰਜਾਬੀ ਸਿੱਖੀ ਹੋਈ ਹੈ ਜੀ?
আমি ਅਸੀਂ ਇੱਥੇ ਇੱਥੇ ਸਿੱਖੇছি, ਤਾਮਿਲਨਾਡੂ ਤਾਮਿਲਨਾਡੂ ਵਿੱਚ ਸਿੱਖੇছি।
ਆ ਤੁਸੀਂ ਤਮਿਲਨਾਡੂ ਦੇ ਵਿੱਚ ਪੰਜਾਬੀ ਸਿੱਖੀ, ਤੇ ਤੁਸੀਂ ਪੰਜਾਬ ਗਏ ਹੋ ਕਦੇ ਜੀ?
ਹਾਂ, ਗਏ ਸੀ
ਕਦੋਂ ਗਏ ਸੀਗੇ ਪੰਜਾਬ ਜੀ?
ਉੱਨੀ उन्नीस सौ उन्नीस सौ तिरपन में, तिरपन तिरपन तिरानवे, यस यस,
ਉੱਨੀ ਸੌ ਤਰਾਨਵੇਂ ਦੇ ਤਰਾਨਵੇਂ ਉੱਨੀ ਸੌ ਤਰਾਨਵੇਂ ਦੇ ਵਿੱਚ ਤੁਸੀਂ ਪੰਜਾਬ ਗਏ ਸੀਗੇ ਜੀ।
पंजाब।
ਤੇ ਤੁਸੀਂ ਜਿਹੜੀ ਪੰਜਾਬੀ ਸਿੱਖੀ ਆ, ਉਹ ਪੰਜਾਬ ਤੋਂ ਸਿੱਖੀ ਹੈ ਜਾਂ ਇੱਥੇ ਬੈਠ ਕੇ ਸਿੱਖੀ ਹੈ?
नहीं, इतने इतने बेटे थे।
ਇੱਥੇ ਸਿੱਖੀ ਹੈ ਜੀ ਤੁਸੀਂ?
अगर मेरा घर में उधर आएगा ना, मैं आपको पंजाब का वो फर्स्ट स्टैंडर्ड का किताब किससे मैंने आ, सीखा, वो किताब दिखाऊंगा आपको।
ਅੱਛਾ, ਫਸਟ ਸਟੈਂਡਰਡ ਦਾ ਕਿਤਾਬ ਤੁਹਾਡੇ ਕੋਲ ਹੈਗਾ ਜੀ?
किताब मैंने अमेजन में ले, लिया, उसी से मैंने सीखना शुरू किया।
ਅੱਛਾ ਜੀ। ਅੱਛਾ, ਉਦੋਂ ਉਹਦੇ ਕੋਲ ਤੁਸੀਂ ਸਿੱਖੀ ਹੈ ਜੀ ਪੰਜਾਬੀ।
हाँ, यस, हाँ, उसी से।
ਤੇ ਤੁਸੀਂ ਪੰਜਾਬੀ ਬਹੁਤ ਵਧੀਆ ਬੋਲ ਲੈਂਦੇ ਹੋ ਜੀ।
<laughs>
ਸਾਨੂੰ ਤਮਿਲ ਦੇ ਵਿੱਚ ਸਾਨੂੰ ਲਗਭਗ ਪੰਦਰਾਂ ਦਿਨ ਹੋ ਗਏ ਆ ਜੀ, ਪਰ ਸਾਨੂੰ ਅੱਜ ਤੱਕ ਪੰਜਾਬੀ ਸੁਣਨ ਨੂੰ ਨਹੀਂ ਮਿਲੀ ਜੀ।
पंद्रह दिन हो गया, हाँ। <laughs> नहीं मिली है।
ਤੁਸੀਂ ਇਕੱਲੇ ਕਹਿ ਰਹੇ ਬੰਦੇ ਹੋ ਜਿਨ੍ਹਾਂ ਨੂੰ ਜਿ- ਜਿਨ੍ਹਾਂ ਕੋਲੋਂ ਸਾਨੂੰ ਪੰਜਾਬੀ ਸੁਣਨ ਨੂੰ ਮਿਲੀ ਹੈ ਜੀ, ਉਹ ਵੀ ਤਮਿਲ ਦੇ ਬੰਦੇ ਕੋਲੋਂ ਜੀ।
तो पंजाब पंजाब में
ਕੀ ਬੋਲੀ ਪੰਜਾਬੀ ਮੈਂ ਸੁਣਾ, ਮੈਨੂੰ ਵੀ ਸੁਣਾ ਨਾ, ਪੰਜਾਬੀ ਬੋਲੀਏ ਆਪ।
पंजाब में ਥੋੜੀ ਪਿੰਡ ਕਿੱਥੇ ਨੇ?
ਆ ਲੈ, ਤੁਹਾਡਾ ਪਿੰਡ ਕਿੱਥੇ ਆ?
ਤੁਹਾਡਾ ਪਿੰਡ ਕਿੱਥੇ? ਸਾਡਾ ਪਿੰਡ ਹੈ ਲੁਧਿਆਣਾ, ਇਹਦਾ ਸੇਮਾ ਕਲਾ।
ਹੈਲੋ, ਇਹਨਾਂ ਦਾ ਸੀਮਾ ਕਲਾ।
ਸੇਮਾ ਕਲਾ।
ਹਾਂ, ਤੇ ਤੁਸੀਂ ਬਹੁਤ ਸੋਹਣੀ ਪੰਜਾਬੀ ਬੋਲਦੇ ਹੋ ਜੀ।
ਨਹੀਂ, ਤੁਸੀਂ ਇੱਥੇ ਕਿੱਥੋਂ?
ਇੱਥੋਂ ਦੇ ਨਹੀਂ, ਅਸੀਂ ਪੰਜਾਬ ਤੋਂ ਹੀ ਹਾਂ ਸਾਰੇ ਸਾਰੇ
ਆਏ ਪੰਜਾਬ ਤੋਂ ਸਾਈਕਲਾਂ ਤੇ ਆਏ ਹਾਂ।
ਪੰਜਾਬ। ਉਹ ਸਾਈਕਲ ਦਾ ਆਏ ਸਰ।
ਸਾਈਕਲ।
ਆ ਰਹੇ ਸਾਡੇ ਸਾਈਕਲ।
कितना कितना रोज लिया?
ਛੇ ਮਹੀਨਾ ਹੋ ਗਿਆ।
छह महीना साइकिलिंग। इसका कोई मकसद है? कोई मकसद नहीं।
कोई मकसद नहीं, बस घूमने के लिए।
हॉबी Hobby hobby.
Hobby hobby.
अच्छा, खाना पीना कैसे चल रहा है?
ਨਹੀਂ, ਤੁਸੀਂ ਪੰਜਾਬੀ ਬੋਲੋ, ਪੰਜਾਬੀ ਬੋਲੋ, ਪੰਜਾਬੀ 'ਚ ਵਧੀਆ ਲੱਗਦੇ ਹੋ ਜੀ।
<laughs>
ਪੰਜਾਬੀ ਬੋਲੋ ਜੀ।
अच्छा, काबर दाबर काबर दाबर कैसे होगा?
ਹਾਂਜੀ, ਕਾਰੋਬਾਰ ਵਧੀਆ ਜੀ, ਕਾਰੋਬਾਰ ਵਧੀਆ ਜੀ।
हाँ, बढ़िया बढ़िया,
ਤੇ ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ।
ठीक है ठीक है, ਸਤਿ ਸ੍ਰੀ ਅਕਾਲ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਜੀ, ਆਪਾਂ ਨੂੰ ਪੰਜਾਬੀ ਬੰਦੇ ਨਾਲ ਜੀ।
ਚੰਗਾ ਚੰਗਾ ਚੰਗਾ। ਤੇ ਤੁਹਾਡਾ ਨਾਮ ਕੀ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਹਰਪਾਲ। ਤੁਹਾਡੀ?
ਨੀਸ਼ੂ।
ਨਿਸ਼ੂ, ਓਕੇ, ਚੰਗਾ।
ਤੇ ਤੁਹਾਡਾ ਨਾਮ ਵੀ ਇੱਕ ਵਾਰ ਦੁਬਾਰੇ ਦੱਸ ਦਿਓ ਜੀ।
ਲੈਨਿਨ ਭਾਰਤੀ।
ਲੇਲਨ ਭਾਰਤੀ, ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਯਾ।
Lenin Bharti, very nice,
Lenin Bharati.
Sat Sri ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
good name ਹੈ ਨਾ ਲੈਨਿਨ ਭਾਰਤੀ।
ਹਾਂ, Lenin Bharati.
ਇਹ Hindu name, Christian name?
Actually, I am a Hindu, but Christian name name.
ਹਾਂਜੀ,
ਤੁਹਾਡਾ ਨਾਮ ਤੁਹਾਡਾ ਨਾਮ?
अ, मेरा नाम हरपाल सिंह। आपको भी पंजाबी आता है?
ਥੋੜਾ ਥੋੜਾ।
थोड़ी थोड़ी आती है। कैसे बोलते हो पंजाबी, बोल के दिखाना।
ਤੁਸੀਂ ਅ, ਅ- ਅਸੀਂ ਉੱਤੇ ਕ- मेरे साथ जो तो तो, थोड़ा ओ जो है ना ऑपरेटर्स, उन लोग जो काम किया है, जो है जो उन लोग पंजाबी का है, तो उसी से थोड़ा समझ में आता है।
ਅੱਛਾ,
ਪਹਿਲੇ ਪੈਸੇ ਡੇਢ ਸੌ ਪਹਿਲੇ ਲਿਆ।
ਠੀਕ ਹੈ ਜੀ। ਤੁਹਾਨੂੰ ਪੰਜਾਬੀ ਤੇ ਘੱਟ ਆਉਂਦੀ ਆ, ਉਹ ਜਿਹੜੇ ਬਾਈ ਜੀ ਬੋਲ ਰਹੇ ਸੀਗੇ ਨਾ ਪੰਜਾਬੀ, ਉਹ ਬਹੁਤ ਵਧੀਆ ਪੰਜਾਬੀ ਬੋਲ ਰਹੇ ਸੀਗੇ। ਠੀਕ ਹੈ ਜੀ। ਤੇ ਬਾਈ ਜਿਹੜੇ ਆਪਾਂ ਨੂੰ ਟੱਕਰੇ ਸੀਗੇ ਭਾਰਤੀ ਬਾਈ ਜੀ, ਲੇਲਿਨ ਭਾਰਤੀ ਬਾਈ ਜੀ, ਤੇ ਬਹੁਤ ਵਧੀਆ ਜਿਹੜੀ ਪੰਜਾਬੀ ਬੋਲਦੇ ਸੀਗੇ ਤੇ ਆਪਣੇ ਮਨ ਨੂੰ ਬੜਾ ਭਾਇਆ ਵੀ ਬਾਈ ਇੰਨੀ ਦੂਰ ਜਿਹੜਾ ਇੱਥੇ ਹੁਣ ਇੰਡੀਆ ਦਾ ਖਤਮ ਹੋਣ ਵਾਲਾ ਹਿੱਸਾ ਹੈਗਾ, ਜਿੱਥੇ ਤਾਮਿਲਨਾਡੂ ਆਪਾਂ ਗਈ ਪੰਜਾਬੀ ਦੀ ਪੰਜਾਬੀ ਦੀ ਤਾਂ ਗੱਲ ਛੱਡੋ, ਆਪਾਂ ਹਿੰਦੀ ਵੀ ਨਹੀਂ ਸੁਣੀ ਸੀ ਕਿਸੇ ਕੋਲੋਂ, ਤੇ ਉਹ ਬਾਈ ਅੱਜ ਆਪਾਂ ਨੂੰ ਪੰਜਾਬੀ ਬੋਲ ਕੇ ਸੁਣਾ ਕੇ ਗਏ ਆ ਜੀ। ਤੇ ਬਹੁਤ ਮਨ ਖੁਸ਼ ਆਇਆ ਪੰਜਾਬੀ ਸੁਣ ਕੇ ਉਹਨਾਂ ਕੋਲੋਂ ਜੀ। ਉਹ ਤਾਮਿਲਨਾਡੂ ਦੇ ਬੰਦੇ ਆ, ਕਹਿੰਦਾ ਆਪਣੇ ਕੋਲੇ ਕਿਤਾਬ ਪਈ ਆ ਘਰੇ ਊੜੇ ਆੜੇ ਵਾਲੀ, ਤੇ ਆਪਾਂ ਉਹ ਤੋਂ ਸਿੱਖੀ ਆ ਕਹਿੰਦੇ। ਤੇ ਜਦੋਂ ਮੈਂ ਪਹਿਲਾਂ ਆਪਣੇ ਕੋਲ ਖੜੇ ਸੀਗੇ ਜੀ ਆਪਣੇ ਕੋਲ ਉਹ, ਤੇ ਆਪਾਂ ਨੂੰ ਪੂਰੀ ਉਹਨਾਂ ਨੇ ਊੜਾ ਆੜਾ ਪੜ੍ਹ ਕੇ ਸੁਣਾਇਆ ਹੈਗਾ। ਕਹਿੰਦੇ ਤੁਸੀਂ ਮੈਨੂੰ ਊੜਾ ਆੜਾ ਕੱਢ ਕੇ ਦਿਓ ਤੇ ਮੈਂ ਤੁਹਾਨੂੰ ਸਾਰਾ ਪੜ੍ਹ ਕੇ ਸੁਣਾਉਣਾ ਵੀ ਇਹ ਕੀ ਵੀ ਕਿਹੜੇ ਕਿਹੜੇ ਅੱਖਰ ਆ, ਤੇ ਆਪਾਂ ਨੂੰ ਸਾਰਾ ਸੁਣਾਇਆ ਜੀ ਉਹਨਾਂ ਨੇ। ਤੇ ਐਨੇ 'ਚ ਪੈਂਚਰ ਵੀ ਲੱਗ ਗਿਆ ਜੀ। ਤੇ ਚੱਲੀਏ ਹੁਣ, ਬੈਗ ਨਿਸ਼ੂ ਬਾਈ ਦੇ ਉੱਥੇ ਹੀ ਪਏ ਆ ਜੀ, ਜਿੱਥੋਂ ਸਾਈਕਲ ਪੈਂਚਰ ਹੋਇਆ ਸੀਗਾ। ਕਿਸੇ ਦੁਕਾਨ ਤੇ ਰੱਖ ਕੇ ਆਏ ਆ ਤੇ ਉੱਥੇ ਜਾ ਕੇ ਬੈਗ ਬੂਗ ਜਿਹੜਾ ਬੰਨ੍ਹਦੇ ਆ ਜਾ ਕੇ। ਰਹਿਣ ਲਈ ਆਪਾਂ ਨੂੰ ਜਗ੍ਹਾ ਵਧੀਆ ਮਿਲ ਗਈ ਹੈ ਜੀ, ਤੇ ਸਿਰ ਦੇ ਉੱਪਰ ਆਪਣੇ ਛੱਤ ਹੈਗੀ ਆ, ਮੀਂਹ ਕਣੀ ਆਇਆ ਤੇ ਬਚ ਜਾਂਗੇ। ਸਾਈਕਲ ਸੂਕਲ ਜਿਹੜੇ ਆਪਣੇ ਆਪਣੇ ਨਾਲ ਹੀ ਖੜੇ ਕਰਤੇ, ਇੱਧਰ ਉੱਪਰ ਚੜਾ ਲਏ ਸੀਗੇ, ਥੋੜ੍ਹੀ ਜਿਹੀ ਚੜ੍ਹਾਈ ਸੀਗੀ। ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਧੰਨਵਾਦ ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਜੇ ਆਪਣੀ ਵੀਡੀਓ ਦੇਖ ਲੈਂਦੇ ਆ। ਤੇ ਇੱਕ ਵਾਰੀ ਫਿਰ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਕੁਝ ਲਿਖਿਆ ਸੀ, ਭਾਗਾਂ ਭਰੀਏ ਤਲਵੰਡੀ ਦੀਏ ਧਰਤੀਏ ਨੀ, ਤੇਰੇ ਵਿੱਚ ਉਹ ਜਗਤ ਦਾ ਪੀਰ ਆਇਆ। ਭੁੱਖਾ ਹੈ ਉਹ ਪਿਆਰ ਦੇ ਕੋਦਰੇ ਦਾ, ਭਾਗੋ ਜਿਹਾਂ ਦੀ ਖਾਨ ਨਹੀਂ ਖੀਰ ਆਇਆ। ਲਾਲੋ ਜਿਹੇ ਕਮਲਾਏ ਫੁੱਲ ਜਿਹੜੇ, ਪਾਉਣ ਉਹਨਾਂ ਤੇ ਨੀਰ ਆਇਆ। ਹਰਪਾਲ ਸਿਆਂ ਜਿਹਨੂੰ ਆਖਦੀ ਰੱਬ ਰਹੀਮ ਦੁਨੀਆ, ਭੈਣ ਨਾਨਕੀ ਦਾ ਉਹ ਚੰਨ ਵੀਰ ਆਇਆ, ਭੈਣ ਨਾਨਕੀ ਦਾ ਉਹ ਚੰਨ ਵੀਰ ਆਇਆ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਦਾਂ ਹੀ ਨਵੇਂ ਸਫ਼ਰ, ਨਵੀਂ ਸਵੇਰ ਤੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।